ਲੈ ਵੀ ਬਲਦੇਵ ਸਿਆਂ, ਹਾਜ਼ਰੀ ਲਾ ਕੇ ਆਪਾਂ ਬੰਦਿਆਂ ਦੀ ਜਿਹੜੀਆਂ ਪੈਂਡਿੰਗ ਰਪਟਾਂ ਪੰਗਾ ਉਹ ਦੇਖ ਗਏ ਕਿਰਾ ਆਪਾਂ। ਸਾਹਿਬ ਵੀ ਆਉਣ ਵਾਲੇ ਆ ਗਏ, ਬਾਅਦ ਚ ਨਹੀਂ ਲੜਨਗੇ ਸਾਹਿਬ। ਕਿਰਾ ਪੈਂਡਿੰਗ ਰਪਟਾਂ ਜਿਹੜੀਆਂ ਉਹ ਦੇਖ ਗਏ, ਕਿਉਂਕਿ ਬੰਦੇ ਇੱਥੇ ਤਿੰਨ ਚਾਰ ਹੈਗੇ ਹੈਗੇ ਜਿਹੜੇ ਗੇੜੇ ਮਾਰਦੇ ਹੈਗੇ ਨਿੱਤ ਵੀ ਸਾਡਾ ਕੰਮ ਨਹੀਂ ਹੋਇਆ, ਸਾਡਾ ਕੰਮ ਨਹੀਂ ਹੋਇਆ। ਲੈ।
ਹਾਂ ਵੀ ਮੁੰਸ਼ੀ।
ਜੈ ਹਿੰਦ ਜਨਾਬ।
ਜੈ ਹਿੰਦ ਤਾਂ ਠੀਕ ਹੈ, ਯੂਨੀਫਾਰਮ ਨਹੀਂ ਪਾਈ?
ਉਹ ਯੂਨੀਫਾਰਮ ਤਾਂ ਜੀ ਧੋਣ ਵਾਲੀ ਸੀਗੀ।
ਧੋਣ ਵਾਲੀ? ਤੂੰ ਸਕੂਲ ਚ ਆਇਆ ਵੇਂ? ਥਾਣਾ ਇਹ।
ਨਹੀਂ, ਹੈ ਤਾਂ ਥਾਣਾ ਹੀ ਹੈ ਜੀ।
ਉਹ ਉੱਥੇ ਬਹਾਨੇ ਚੱਲ ਜਾਂਦੇ ਸੀ, ਇੱਥੇ ਨਹੀਂ ਚੱਲਣੇ। ਇਹੋ ਜਿਹੇ ਥਾਂ ਬਦਲ ਇਹੋ ਜਿਹੇ ਥਾਂ ਬਦਲੀ ਕਰਕੇ ਸਿੱਟੂ, ਉਨੀ ਤਨਖਾਹ ਜਿਹੜਾ ਕਿਰਾਏ ਲੱਗ ਜਾ ਕਰੂਗਾ ਤਨਖਾਹ ਤੋਂ ਵੱਧ।
ਅੱਛਾ ਜੀ, ਚਲੋ ਕੱਲ ਨੂੰ ਪਾ ਲਾਂਗੇ ਜੀ। ਨਹੀਂ ਕੋਈ ਨਹੀਂ, ਕੋਈ ਨਹੀਂ ਪਾ ਲਾਂਗੇ ਜੀ, ਗਲਤੀ ਹੋ ਗਈ।
ਹਾਂ।
ਬੈਠੋ ਜੀ।
ਲਾਤੀ ਹਾਜ਼ਰੀ ਬੰਦਿਆਂ ਦੀ ਸਾਰਿਆਂ ਦੀ?
ਹਾਜ਼ਰੀ ਲੱਗ ਗਈ ਜੀ ਆਪਣੇ, ਵੀਹ ਬੰਦੇ ਹਾਜ਼ਰ ਆ ਆਪਣੇ।
ਵੀਹ ਬੰਦੇ ਆ?
ਵੀਹ ਬੰਦੇ ਹਾਜ਼ਰ। ਇੱਧਰ ਆਈ ਜੀ, ਆ ਗਏ ਆਪਣੇ ਵੀਹ ਬੰਦੇ ਹਾਜ਼ਰ ਆ ਆਪਣੇ।
ਅੱਛਾ, ਇਹ ਅੱਜ ਦੀ ਲਿਸਟ ਆ ਇਹ?
ਅੱਜ ਦੀ ਲਿਸਟ ਹੈ।
ਅੱਛਾ, ਦੋ ਹੋਮਗਾਰਡ ਵਾਲੇ ਹੋ ਗਏ।
ਹਾਂਜੀ।
ਤੇ ਏਐਸਆਈ ਤੇ ਕਾਂਸਟੇਬਲ।
ਹਾਂਜੀ।
ਤੇ ਬੰਦਾ ਕੋਈ ਦੀਂਹਦਾ ਨਹੀਂ, ਇੱਕ ਗੇਟ ਤੇ ਸੰਤਰੀ ਖੜਾ, ਇੱਕ ਤੂੰ ਹੈ।
ਨਹੀਂ, ਬੰਦੇ ਆਪਣੇ ਵੀਹ, ਮੈਂ ਤੁਹਾਨੂੰ ਗਿਣਾ ਦੇਣਾ, ਦੇਖੋ ਜੀ। ਚਾਰ ਬੰਦੇ ਆਪਣੇ ਐਮਐਲਏ ਸਾਹਿਬ ਦੇ ਕਰੀਬੀ ਸਰਪੰਚ ਆ, ਉਹਨਾਂ ਦੀ ਪਿੰਡ 'ਚ ਦੁਸ਼ਮਣੀ ਹੈਗੀ, ਕੋਈ ਸ਼ਾਮ ਲਾਟ ਦੱਬੀ ਬੈਠੇ ਆ ਘਰ ਤੇ ਸਰਪੰਚਾਂ ਨੂੰ ਸਰਪ- ਸਰਪੰਚਾਂ ਨੂੰ ਖਤਰਾ ਗਾ।
ਅੱਛਾ। ਹਾਂ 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 ਹਾਂ, ਉਹ ਐਸਐਸਬੀ ਸਾਹਿਬ ਨੇ ਕੋਈ।
ਉਹ ਆਏ ਸੀਗੇ, ਐਮਐਲਏ ਸਾਹਿਬ ਦਾ ਫੋਨ ਆਇਆ ਸੀਗਾ, ਕਹਿੰਦੇ ਵੀ ਚਾਰ ਬੰਦੇ ਉੱਥੇ ਭੇਜੋ। ਚਾਰ ਬੰਦੇ ਆਪਣੇ ਉੱਥੇ ਗਏ ਵੇ ਆ।
ਅੱਛਾ। ਹਾਂ।
ਦੋ ਆਪਣੇ ਇੱਥੇ ਡੇਰਾ ਗਾ ਨੇੜੇ ਪਖੰਡੀ ਸਾਧ ਹੈਗਾ, ਦੋ ਬੰਦੇ ਉਹਦੀ ਸਿਕਿਉਰਿਟੀ ਤੇ ਗਏ ਵੇ ਆ, ਉਹ ਉਹਦੀ ਵੀ ਜਾਨ ਨੂੰ ਖਤਰਾ ਸਾਧ ਦੀ ਨੂੰ।
ਅੱਛਾ। ਛੇ ਹੋ ਗਏ। ਹਾਂ, ਛੇ ਛੇ ਹੋ ਗਏ।
ਤੇ ਅੱਠ ਬੰਦੇ ਆਪਣੇ ਜਿਹੜੇ ਕਤੀੜਾਂ ਭੌਂਕਦੀਆਂ ਫੇਸਬੁੱਕ ਤੇ, ਹਾਂ, ਉਹਨਾਂ ਦੀ ਜਾਨ ਨੂੰ ਖਤਰਾ, ਕਿਉਂਕਿ ਉਹ ਚਵਲਾਂ ਮਾਰਦੇ ਰਹਿੰਦੇ ਹੈਗੇ ਸਮੇਂ-ਸਮੇਂ ਤੇ, ਜਦੋਂ ਵੀ ਕੋਈ ਪੰਜਾਬ ਦਾ ਮੁੱਦਾ ਹੁੰਦਾ ਉਹ ਫੇਸਬੁੱਕ ਤੇ ਭੌਂਕਣਾ ਉਹਨਾਂ ਦਾ ਕੰਮ ਆ, ਉਹਨਾਂ ਦੀ ਜਾਨ ਨੂੰ ਖਤਰਾ।
ਅੱਛਾ। ਅੱਠ ਬੰਦੇ ਉਹਨਾਂ ਦੇ ਗਏ।
ਅੱਠ ਬੰਦੇ ਉਹਨਾਂ ਦੀ ਸਿਕਿਉਰਿਟੀ ਤੇ ਗਏ ਆ ਵੀ ਦੋ ਚਵਲਾਂ ਦੀਆਂ ਉਹ।
ਠੀਕ ਹੈ।
ਤੇ ਚਾਰ ਬੰਦੇ ਆਪਣੇ ਗਏ ਵੇ ਆ ਕਲਾਕਾਰਾਂ ਨਾਲ, ਆਪਣੇ ਇਲਾਕੇ ਦੇ ਦੋ ਮਸ਼ਹੂਰ ਕਲਾਕਾਰ ਹੈਗੇ, ਚਾਰ ਬੰਦੇ ਉਹਨਾਂ ਦੀ ਸਿਕਿਉਰਿਟੀ ਤੇ ਗਏ ਵੇ ਹੈਗੇ ਨਾਲ ਪੈਲਸ 'ਚ ਪ੍ਰੋਗਰਾਮ ਲਵਾਉਣਾ, ਅੱਜ ਪ੍ਰੋਗਰਾਮ ਸੀਗਾ ਜੀ।
ਠੀਕ ਹੈ। ਅੱਛਾ ਅੱਛਾ। ਅੱਛਾ ਅੱਛਾ।
ਤੇ ਬਾਕੀ ਇੱਕ ਮੈਂ ਹੈਗਾ, ਇੱਕ ਸੰਤਰੀ ਖੜਾ ਹੀ ਹੈ।
ਉਹ ਤਾਂ ਠੀਕ ਹੈ, ਤੇ ਰੇਡ ਮਾਰਨ ਜਾਣਾ ਸੀ ਆਪਾਂ, ਤੇ ਹੁਣ ਮੈਂ ਕਿਹਨੂੰ ਲੈ ਕੇ ਜਾਵਾਂ? ਹੈਂ?
ਰੇਡ ਦਾ ਤੁਸੀਂ ਐਂ ਕਰੋ ਜੀ, ਫਿਰ ਆਪਾਂ ਥਾਣੇ ਨੂੰ ਜਿੰਦਾ ਲਾ ਚੱਲਦੇ ਆਂਗੇ, ਹੋਰ ਤਾਂ ਕੋਈ ਹੱਲ ਹੈ ਨਹੀਂ ਆਪਣੇ ਕੋਲੇ, ਜਾਂ ਗ- ਚਾਬੀ ਗੁਆਂਢੀਆਂ ਨੂੰ ਫੜਾ ਜਾਂਦੇ ਆਂਗੇ, ਇਹਨਾਂ ਨੂੰ ਬਹਾ ਜਾਂਦੇ ਆ, ਦੁਕਾਨ ਵਾਲਾ ਜਿਹੜਾ ਗੁਆਂਢੀ ਆਪਣੇ।
ਤੇ ਫਿਰ ਉਹਨਾਂ ਨੇ ਥਾਣਾ ਖੋਲ ਕੇ ਕਰਾਉਣਾ ਕੀ ਹੈ? ਗੁਆਂਢੀਆਂ ਨੇ ਚਾਬੀ ਫੜਾ ਦਾਂਗੇ ਤਾਂ ਆਪਾਂ।
ਇਹ ਤਾਂ ਤੁਸੀਂ ਉੱਪਰ ਗੱਲਬਾਤ ਕਰੋ ਜੀ, ਹੁਣ ਇਹ ਤਾਂ ਆਪਣਾ ਤਾਂ ਕੀ ਆ।
ਹੁਣ ਐਸਐਸਪੀ ਦੇ ਸਾਹਿਬ ਦੇ ਆਰਡਰ ਦੇ ਹਿਸਾਬ ਨਾਲ ਬੰਦੇ ਭੇਜ ਤੇ ਨਫਰੀ ਅੱਗੇ ਘੱਟ ਹੈ, ਹੁਣ ਕਰਗੇ ਕੀ?
ਓਏ ਆਹੀ ਨਹੀਂ ਕੁਛ ਕਰਨ ਦਿੰਦੇ ਜੀ ਪੁਲਿਸ ਨੂੰ ਤਾਂ ਕਲਾਕਾਰ ਬਾਬੇ ਹੋ ਗਏ ਤੇ ਫੇਸਬੁੱਕ ਵਾਲੇ ਇਹ ਭੌਂਕ, ਇਹਨਾਂ ਦੀ ਸਿਕਿਉਰਿਟੀ ਵੱਧ ਆ। ਰੱਖੀ ਤਾਂ ਪੰਜਾਬ ਪੁਲਿਸ ਸੀਗੀ ਉਹਦੇ ਵਾਸਤੇ, ਲੋਕਾਂ ਦੀ ਰਾਖੀ ਵਾਸਤੇ, ਤੇ ਕਰੀ ਇਹ ਜਾਂਦੀ ਹੈਗੀ ਪਖੰਡੀਆਂ ਦੀ ਤੇ ਕਲਾਕਾਰਾਂ ਦੀ।
ਹਾਂ। ਇਹ ਗ- ਸਹੀ ਮੈਨੇ ਬਲਦੇਵ ਸਿਆਂ, ਗੱਲ ਆਏ ਹੈ ਵੀ ਪੁਲਿਸ ਪੰਜਾਬ ਜਿਹੜੀ ਲੋਕਾਂ ਦੀ ਸੁਰੱਖਿਆ ਵਾਸਤੇ ਹੁੰਦੀ ਹੈ, ਇਹ ਤਾਂ ਕਲਾਕਾਰਾਂ ਵਾਸਤੇ, ਬਾਬਿਆਂ ਵਾਸਤੇ ਤੇ ਜਿਹੜੇ ਫੇਸਬੁੱਕ ਤੇ ਮਾਰਦੇ ਆ ਚਵਲਾਂ, ਉਹਨਾਂ ਵਾਸਤੇ ਰਹਿ ਗਈ ਪੁਲਿਸ।
ਹਾਂਜੀ।
ਆਮ ਜਨਤਾ ਦੀ ਤਾਂ ਸੁਰੱਖਿਆ ਰੱਬ ਆਸਰੇ ਹੋਊਗੀ।
ਰੱਬ ਆਸਰੇ ਹੋਊਗੀ, ਤਾਂ ਹੀ ਤਾਂ ਪੁਲਿਸ ਨੂੰ ਹਰ ਇੱਕ ਗਾਲਾਂ ਕੱਢਦਾ ਜੀ।
ਹਾਂ, ਸਹੀ ਗੱਲ ਹੈ। ਹੁਣ ਥਾਣੇ ਨੂੰ ਜਿੰਦਾ ਲਾਉਣ ਵਾਲਾ ਕੰਮ ਹੋਇਆ ਪਿਆ।
ਲੋਕ ਕਹਿ ਦਿੰਦੇ ਆ ਪੁਲਿਸ ਕੰਮ ਕ- ਕੰਮ ਨਹੀਂ ਕਰਦੀ।
ਹਾਂ।
ਕੰਮ ਕਿੱਥੋਂ ਕਰੇ, ਬੰਦੇ ਨਹੀਂ ਪੂਰੇ ਆਉਂਦੇ ਪੁਲਿਸ ਨੂੰ ਕੋਲੇ।
ਹਾਂ, ਹੁਣ ਤੂੰ ਰਹਿ ਗਿਆ ਇੱਕ ਥਾਣੇ 'ਚ, ਮੈਂ ਹੋ ਗਿਆ ਤੇ ਸੰਤਰੀ ਵਿਚਾਰਾ ਗੇਟ ਤੇ ਖੜਾ, ਕਈ ਵਾਰੀ ਕੋਈ ਕੁੱਤਾ ਬਿੱਲਾ ਹੀ ਵੜ ਜਾਂਦਾ, ਉਹਨੂੰ ਵੀ ਖੜਨਾ ਪੈਂਦਾ ਗੇਟ ਤੇ।
ਹਾਂਜੀ, ਗਾਂਹ ਤਾਂ ਤੁਸੀਂ ਉੱਪਰ ਸਾਹਿਬ ਨਾਲ ਗੱਲਬਾਤ ਕਰੋ ਜੀ, ਬੰਦੇ ਬੰਦੇ ਹੋਰ ਮੰਗਾਓ ਪੰਜ ਦਸ।
ਥਾਣੇ ਨੂੰ ਜਿੰਦਾ ਵੀ ਨਹੀਂ ਲਾ ਸਕਦੇ। ਯਾਰ ਸਾਹਿਬ ਨੇ ਤਾਂ ਆਰਡਰ ਕਰ ਦੇਣੇ, ਕੀ ਕਰੀਏ ਯਾਰ ਬਲਦੇਵ, ਬੜਾ ਔਖਾ ਹੋਇਆ ਪਿਆ ਕੰਮ ਯਾਰ। ਨਫਰੀ ਘੱਟ ਹੈ ਪੰਜਾਬ ਪੁਲਿਸ ਦੀ।
ਅੱਛਾ ਜੀ।
ਹਾਂ, ਹੁਣ ਨਫਰੀ ਸਰਕਾਰ ਵਧਾਵੇ ਤਾਂ ਕੋਈ ਪੰਜ ਚਾਰ ਬੰਦੇ ਥਾਣੇ ਮਗਰ ਵੱਧ ਹੋਣ ਤਾਂ ਕੋਈ ਫਾਇਦਾ ਹੋਵੇ।
ਹਾਂਜੀ।
ਹੁਣ ਜੇ ਆਮ ਬੰਦਾ ਕੋਈ ਕੰਪਲੇਂਟ ਲਿਖਾਉਣ ਆਉਂਦਾ ਹੈ, ਉਹਨਾਂ ਦੀ ਤਾਂ ਕੋਈ ਸੁਣੀ ਨਹੀਂ ਜਾਂਦੀ ਇੱਥੇ।
ਨਹੀਂ ਸੁਣੀ ਨਹੀਂ ਜਾਂਦੀ ਉਹਨਾਂ ਦੀ, ਆਪਣਾ ਤਾਂ ਹੋਰ ਹੀ ਇੱਧਰ ਕੰਮ ਬਥੇਰਾ ਹੁੰਦਾ ਜੀ।
ਹਾਂ, ਪੰਜਾਬ ਪੁਲਿਸ ਦਾ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ। ਪੰਜਾਬ ਪੁਲਿਸ ਬਦਨਾਮ ਤਾਂ ਹੀ ਲੋਕਾਂ ਨੇ ਕੀਤੀ ਹੈ, ਲੋਕਾਂ ਦੀ ਸੁਰੱਖਿਆ ਵਾਸਤੇ ਹੈ ਹੀ ਨਹੀਂ।
ਹਾਂਜੀ।
ਇਹ ਤਾਂ ਬਸ ਪਖੰਡੀ ਸਾਧਾਂ ਵਾਸਤੇ, ਫੇਸਬੁੱਕੀਆਂ ਵਾਸਤੇ, ਕਲਾਕਾਰਾਂ ਵਾਸਤੇ, ਪੰਜਾਬ ਪੁਲਿਸ ਤਾਂ ਇਹਨਾਂ ਵਾਸਤੇ ਰਹੀ।
ਹਾਂਜੀ।
ਆਮ ਲੋਕ ਤਾਂ ਬਹੁਤ ਦੁਖੀ ਹੋ ਗਏ। ਹੁਣ ਫਿਰ ਦਾਣੇ ਨੂੰ ਆਪਣਾ ਥਾਣੇ ਨੂੰ ਜਿੰਦਾ ਲਾਉਣ ਵਾਲੀ ਗੱਲ ਹੀ ਹੋ ਗਈ।
ਜਿੰਦਾ ਰਹਿ- ਜਾਂ ਕੱਲ੍ਹ ਤੇ ਰੱਖ ਲਓ ਜੀ ਫਿਰ।
ਕੱਲ ਤੇ ਕੀ, ਅੱਜ ਆਰਡਰ ਆਏ ਸੀ ਉਹਦੇ ਨਸ਼ੇ ਵਾਲੇ ਫੜਨਾ।
ਚਲੋ ਕੋਈ ਨਹੀਂ, ਮਾੜੀ ਮੋਟੀ ਸੈਟਿੰਗ ਕਰ ਲਓ ਜੀ।
ਕਰ ਲੋ ਕੀ ਯਾਰ, ਹੋਮਗਾਰਡ ਵਾਲੇ ਬੰਦੇ ਵੀ ਉਧਰ ਹੀ ਭੇਜਤੇ ਤੂੰ ਤਾਂ।
ਉਧਰ ਹੀ ਭੇਜਤੇ ਜੀ, ਹੁਣ ਪੂਰੇ ਕਰਨੇ ਆ ਜੀ, ਉਹਨਾਂ ਦੀ ਜਾਨ ਨੂੰ ਬਾਹਲਾ ਖਤਰਾ ਗਾ।
ਉਹ ਯਾਰ ਕੀ ਕਰਿਆ ਜਾਵੇ ਯਾਰ, ਨਾ ਕਿਸੇ ਨੂੰ ਛੁੱਟੀ ਮਿਲਦੀ ਹੈ, ਚੌਵੀ ਘੰਟੇ ਡਿਊਟੀ ਹੈ।
ਚੌਵੀ ਚੌਵੀ ਘੰਟੇ ਲਾਈ ਜਾਂਦੇ ਆ ਜੀ।
ਹੁਣ ਮੈਂ ਕੀ ਜਵਾਬ ਦੇਵਾਂ ਸਾਹਿਬ ਨੂੰ? ਤਾਂ ਆਰਡਰ ਆਇਆ ਸੀ ਵੀ ਉੱਥੇ ਰੇਡ ਕਰੋ ਜਾ ਕੇ ਨਸ਼ੇ ਵਾਲਿਆਂ ਨੂੰ।
ਤੁਸੀਂ ਕਰ ਲਓ ਜੀ ਆਪਦੇ ਹਿਸਾਬ ਨਾਲ ਗੱਲਬਾਤ ਕੋਈ। ਮੈਂ
ਗੱਲਬਾਤ ਕੀ, ਹੁਣ ਫਿਰ ਮੈਂ ਇਕੱਲਾ ਜਾ ਵੜਦਾ, ਉਹ ਤਾਂ ਗੱਲ ਨਹੀਂ।
ਕੱਲਾ ਜਾ ਵੜੋ ਜਾਂ ਦੋ ਝਾੜ ਕੇ ਲੈ ਜੂ ਨਾਲ, ਹੋਰ ਕੀ ਹੈ ਫਿਰ।
ਉਹ ਦਿਹਾੜ ਕੇ ਤੇ ਫਿਰ ਇੱਥੇ ਵਰਦੀ ਪਈ ਆ ਆਪਣੇ ਹੋਮਗਾਰਡਾਂ ਦੀ, ਉਹ ਪਵਾ ਦਿੰਦੇ ਆ।
ਹੂੰ, ਉਹ ਪਵਾ ਦਿੰਦੇ ਆਗੇ।
ਹੋਰ ਫਿਰ ਕੀ, ਇਹੀ ਹੱਲ ਕਰਨਾ ਪਊਗਾ।
ਉਹ ਪਵਾ ਦਿੰਦੇ ਆ, ਸਹੀ ਗੱਲ ਹੈ।
ਹਾਂ, ਚੱਲ ਮੈਂ ਕਰਦਾ ਫਿਰ ਸਾਹਿਬ ਨਾਲ ਗੱਲ।
ਠੀਕ ਹੈ, ਠੀਕ ਹੈ, ਓਕੇ ਜੀ।
ਠੀਕ ਹੈ, ਬੈਠ ਕਰ ਕੰਮ ਫਿਰ ਜਿੰਨਾ ਕੁ ਹੁੰਦਾ ਕੋਈ।
ਕਰ ਦਿਆਂਗੇ, ਹਾਂ, ਰਾਪਟਾਂ ਪੈਂਡਿੰਗ ਪੰਗਾ ਜੀ।
ਹਾਂ, ਠੀਕ ਹੈ, ਠੀਕ।